अमृतसर पीपल फॉर ह्यूमन राइट वालों ट्रैफिक पुलिस दे नाल मिल के निल के लोगों ट्रैफिक नियम बारे जागरूक किया गया नियमां पालना करने वाले फलावर फर दे सन्मानित किया हरपाल सिंह विशेष रिपोर्ट ਜੇਜੀ ਪ੍ਰਲਾਪ ਬਹੁਤ ਹੀ ਵਧੀਆ ਤੇ ਠੀਕ ਹੈ ਔਰ ਜਿਸ ਤਾ ਕੇ ਐਨ ਜੀਓਜ਼ ਮਰਦਾ ਆ ਕੇ ਸਾਧੰਦੀਆਂ ਔਰ ਜਿਸ ਤਾ ਕੇ ਰੋਡ ਸੇਫਟੀ ਵਾਸਤੇ ਇਹਨਾਂ ਦੇ ਪ੍ਰੋਗਰਾਮ ਆਜੋ ਵਿਖਿਆ ਵਾ ਤੇ ਉਹਨੂੰ ਨੇਪਰੇ ਚੜਾਇਆ ਲੋਕਾਂ ਨੂੰ ਅਵੇਅਰ ਕੀਤਾ ਜਿਨ੍ਹਾਂ ਨੇ ਨਿਯਮਾਂ ਦੀ ਪਾਲਣਾ ਕੀਤੀ ਉਹਨਾਂ ਨੂੰ ਗੁਲਾਬ ਦੇ ਫੁੱਲ ਦੇ ਕੇ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਨੇ ਹੈਲਮਟ ਪਾਏ ਸੀ ਜਾਸਿਰ ਪੱਟ ਪਾਏ ਸੀ ਔਰ ਉਹਨਾਂ ਦੇ ਬੱਚਿਆਂ ਦੇ ਬਤੀ ਇਹ ਸਮਝਾਇਆ ਕਿ ਆਪਣੇ ਜਿਹੜੇ ਛੋਟੇ ਅਨਵਾਲਗ ਬੱਚੇ ਨੇ ਉਹਨਾਂ ਨੂੰ ਕੋਈ ਵੀ 2 ਵੀਲਰ ਜਾਂ 4 ਵੀਲਰ ਨਾ ਦਿਓ ਤਾ ਜੋ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਾਨੂੰਨ ਹੈ ਨਿਜਵਨ ਲਾਗੂ ਹੋਣੇ ਨੇ ਇਹਦੇ ਵਿੱਚ ਮਾਂ ਪਿਓ ਨੂੰ ਜਿਹੜੀ ਉਹ ਸਜ਼ਾ ਜਾਂ 25000 ਰੁਪਏ ਜੁਰਮਾਨਾ ਵਾ ਉਹ ਬਚਿਆ ਜਾ ਸਕੇ ਜਿਹੜੀ ਇਹ ਸਜ਼ਾ ਹੈ 3 ਸਾਲ ਕੈਦ ਆ ਤੇ 25000 ਜੁਰਮਾਨਾ ਇਹਦੇ ਨਾਲ ਹੋਰ ਵੀ ਐਸੀ ਚੀਜ਼ਾਂ ਜਿਹੜੀਆਂ ਲੋਕੀ ਸ਼ੇਅਰ ਨਹੀਂ ਕਰਦੇ ਉਹ ਇਹ ਕਿ ਹੈ ਕਿ ਜਿਸ ਵਹੀਕਲ ਤੇ ਉਹ ਬੱਚਾ ਉਹ ਕਾਨੂੰਨ ਦੀ ਲੰਘਣਾ ਕਰਦਾ ਪਾਇਆ ਗਿਆ ਉਸ ਵਹੀਕਲ ਦੀ ਆਦਤੀ ਜਿਹੜੀ ਉਹ 1 ਸਾਲ ਵਾਸਤੇ ਸਸਪੈਂਡ ਕੀਤੀ ਜਾਏਗੀ ਔਰ ਨਾਲ ਜਿਹੜਾ ਬੱਚਾ ਉਸ ਨੇ ਕਾਨੂੰਨ ਦੀ ਲੰਘਣਾ ਕਰਦਾ ਪਿਆ ਉਸ ਬੱਚੇ ਦਾ ਡਰਾਈਵਿੰਗ ਲਾਇਸੈਂਸ 7 ਸਾਲ ਵਾਸਤੇ ਨਹੀਂ ਬਣ ਪਾਏਗਾ ਕਿ 7 ਸਾਲ ਦੇ ਬਣ ਲੋ ਇਸ ਸਮੇਂ ਜੇ 18 ਸਾਲ ਆ 18 ਸਾਲ ਤੋਂ ਲੈ ਕੇ 25 ਸਾਲ ਤੱਕ ਉਹਦਾ ਡਰਾਈਵਿੰਗ ਲਾਇਸੈਂਸ ਨਹੀਂ ਬਣ ਪਾਏਗਾ ਇਹ ਵੀ ਇੱਕ ਬਹੁਤ ਵੱਡੀ ਸਜ਼ਾ ਵਾ ਤੇ ਕੋਈ ਵੀ ਬੱਚਾ ਇਹ ਨਹੀਂ ਚਾਹੇਗਾ ਕਿ ਸਾਡੇ ਮਾਪਿਆਂ ਨੂੰ ਇਹ ਸਜ਼ਾ ਹੋਵੇ ਸੋ ਇਹ ਤੁਹਾਡੇ ਮਾਧਿਅਮ ਰਾਹੀਂ ਆਈ ਲੋਕਾਂ ਤੱਕ ਜਾਗਰੂਕ ਕਰਨਾ ਚਾਹੁੰਦਾ ਹਾਂ ਜਿਵੇਂ ਅਸੀਂ ਪਹਿਲੇ ਦਿਨ ਅਸੀਂ ਪ੍ਰੋਗਰਾਮ ਕੀਤਾ ਸੀ ਇਹਨਾਂ ਕੇਂਦਰਾ ਸਕੂਲ ਤੇ ਉਸ ਦਿਨ ਜਿਹੜੇ ਪੇਰੈਂਟਸ ਨਾਲ ਮੀਟਿੰਗ ਸਾਡੀ ਹੋਈ ਤੇ ਸਪੋਰਟ ਸੰਬੰਧਕਾਂ ਨਾਲ ਹੋਈ ਉਹਨਾਂ ਤੋਂ ਸਾਨੂੰ ਬੜਾ ਸੁਭਾਸ਼ਨ ਕਰਿਆ ਸੀਗਾ ਕਿ ਕਿਤੇ ਨਾ ਕਿਤੇ ਮਾਂ ਕੋ ਰਹੀ ਬੱਚਿਆਂ ਤੋਂ ਮਜ਼ਦੂਰੀ ਬਸ ਕਹ ਰਹੀ ਸੀ ਕਿ ਉਹਨਾਂ ਦੇ ਹਾਂ ਵਿੱਚ ਹਾਂ ਭਰਦੇ ਆ ਜਦੋਂ ਇਹ ਕਾਨੂੰਨ ਲਾਗੂ ਹੋ ਗਿਆ ਪਹਿਲੀ ਤਰੀਕ ਨੂੰ ਜਦੋਂ ਇਹ ਲੈਟਰ ਨਹੀਂ ਸੀ ਆਈ ਲੋਕਾਂ ਨੂੰ 20 ਤਰੀਕ ਤੱਕ ਦਾ ਟਾਈਮ ਨਹੀਂ ਸੀ ਪਤਾ ਉਸ ਦਿਨ ਦੇਖਣਾ ਸੀ ਕਿ ਇਹ ਜਿਹੜੇ ਚੌਕ ਛੜਕਾ ਖਾਲੀ ਸੀ ਗਿਆ ਬਹੁਤ سارے ਪੇਰੈਂਟਸ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਆ ਰਹੇ ਸੀਗੇ ਜਦੋਂ ਛੁੱਟੀ ਹੋਈ ਸੀਗੀ ਉਦੋਂ ਪੇਰੈਂਟਸ ਸਕੂਲੋਂ ਬੱਚਿਆਂ ਨੂੰ ਲੈਣ ਵਾਸਤੇ ਆਏ ਸੀਗੇ ਤੇ ਇਹ ਦੇਖਿਓ ਜਿਹੜੇ ਬੱਚੇ ਪੜ੍ਹਦੇ ਹੋ ਉਹ ਤੇ ਠੀਕ ਹੈ ਜਿਹੜੇ ਕੁਝ ਬੱਚੇ ਜਿਹੜੇ ਬਾਹਰੋਂ ਆ ਕੇ ਰੌਡੀਆਂ ਮਾਰਦੇ ਆ ਸਕੂਲਾਂ ਤੱਕ ਜਾ ਕੇ ਘੁੰਮਦੇ ਆ ਉਹਨਾਂ ਤੇ ਵੀ ਬੜੀ ਠੱਲ ਪੈਗੀ ਇੱਕ ਬਹੁਤ ਵੱਡਾ ਜਿਹੜਾ ਕਾਨੂੰਨ ਆਇਆ ਇਹ ਲੋਕਾਂ ਨੂੰ ਸੁਖਿਆ ਸਾਹ ਮਲੇਗਾ ਕਾਸ ਕਰਕੇ ਬੱਚਿਆਂ ਦੇ ਮਾਪਿਆਂ ਨੂੰ ਅਸੀਂ ਮਾਪਿਆਂ ਨੂੰ ਹੱਦਵਰੀ ਉਹਨਾਂ ਨੂੰ ਬਨਾਮ ਕਰ ਰਹੇ ਆ ਕਿ ਮਾਪਿਆਂ ਦੀ ਜ਼ਿੰਮੇਵਾਰੀ ਹੈ ਇਤਨਾ ਕਿਤੇ ਕਿ ਸਾਡੇ ਪ੍ਰਬੰਧਕਾਂ ਦੀ ਜਾਂ ਸਾਡੇ ਸਕੂਲ ਦੇ ਪ੍ਰਸ਼ਾਸਨ ਦੀ ਕੋਈ ਨਾ ਕੋਈ ਸਾਂਹੇ ਸਾਡੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਆ ਇਹ ਨੂੰ ਆਪਾ ਹਾਲ ਵਿੱਚ ਇਕੱਠਿਆ ਕਰਨਾ ਤੇ ਇਸ ਆਉਣ ਵਾਲੇ ਟਾਈਮ ਦੇ ਵਿੱਚ ਮੋਟਰਾਂ ਦੀ ਕੀਮਤੀ ਵਧਦੀ ਜਾ ਰਹੀ ਆ ਉਹਨੂੰ ਫਕਰਟਾਉਣਾ ਬਾਜੀ ਕਰਦੇ ਮੋਟਰਸਾਈਕਲ ਦੇ ਦੋ ਦੋ ਤਿੰਨ ਤਿੰਨੇ ਹੁਲੜ ਬਾਜੀ ਕਰਦੇ ਨੇ ਦੋ ਦੋ ਲੱਖ ਦੇ ਉਹਨਾਂ ਨੂੰ ਮੋਟਰਸਾਈਕਲ ਲੈ ਕੇ ਦਿੱਤੇ ਜਾਂਦੇ ਨੇ ਉਹਦੀ ਛੋਟੀ ਉਮਰ ਦੇ ਵਿੱਚ ਹੀ ਇਹ ਵੇਖੋ ਜੀ ਇਹ ਜਿਹੜਾ ਕਰੇਜ ਹੈ ਜਿਹੜਾ ਨਵਾਂ ਬਾਤਾ ਜਾ ਰਿਹਾ ਸੀਗਾ ਉਹਨ ਜਿਹੜੇ ਛੋਟੇ ਬੱਚੇ ਨੇ ਜਿਹੜੇ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਨੇ ਉਹਨਾਂ ਦੇ ਇੱਕ ਲੈਟਰ ਆਇਆ ਲੈਟਰ ਵਿੱਚ ਇਹ ਕਲੀਅਰ ਕੀਤਾ ਗਿਆ ਤੇ 16 ਸਾਲ ਤੋਂ ਲੈ ਕੇ 18 ਸਾਲ ਦਾ ਬੱਚਾ ਜਿਹੜਾ ਵੀ ਕੋਈ ਠੀਕਾ ਲੋ 50 ਸੀਸੀ ਚਲਾਏਗਾ ਉਹ ਕੋਈ ਵੀ ਵੱਡਾ ਵਹੀਕਲ ਨਹੀਂ ਜਾਂ ਜਿਹੜੀ ਇਲੈਕਟ੍ਰਿਕ ਸਕੂਟਰ ਆ ਜਿਹੜਾ ਕਿ ਲੋ ਸਪੀਡ ਆ ਉਹ ਚਲਾ ਸਕਦਾ ਹਾਈ ਸਪੀਡ ਜਿਹਨੂੰ ਹਰੇ ਰੰਗ ਦੀ ਨੰਬਰ ਪਲੇਟ ਲੱਗੀ ਹੁੰਦੀ ਆ ਉਹ ਨਹੀਂ ਚਲਾ ਸਕਦਾ ਤੇ ਉਹ ਬੱਚਾ ਜਿਹੜਾ ਲੋ ਜਿਹੜੀ ਲੋ ਸਪੀਡ ਆ ਉਹ ਇਹ ਕ ਚਲਾਏਗਾ ਉਹਨੇ ਸਿਰ ਤੇ ਹੈਲਮਟ ਹੋਏਗਾ ਜਾਂ ਦਸਤਾਰ ਸੱਜੀ ਹੋਏਗੀ ਤਾਂ ਇਹ ਬੰਦਾ ਬੱਚਾ ਜਿਹੜਾ ਉਹ ਦੂਰ ਤੇ ਵੀ ਘੱਲ ਐ ਕਰਦਾ ਸਰ ਅੱਜ ਤਾਂ ਨਕਰੀ ਸੰਸਾ ਗਿੱਟਰ ਕਿਸ ਤਰ੍ਹਾਂ ਬ੍ਰਾਲਾ ਕੀਤਾ ਇਹ ਸਾਡੇ ਜੀ ਗ੍ਰੀਨ ਪਾਟੇ ਆ ਡਾਕਟਰ ਚੰਜੀਤ ਸਿੰਘ ਜੀ ਸਾਡਾ ਨਾਲ ਆਏ ਹੁਣ ਸੰਸਾ ਦਾ ਨਾਮ ਤੇ ਇਹਨਾਂ ਦਾ ਬਾਰ ਬਾਰ ਦੱਸਦਾ ਤੇ ਮੈਂ ਹੁਣ ਅਗਲੀਆਂ ਜਦੋਂ ਦੱਸਾਂਗਾ ਤੁਹਾਨੂੰ ਪੂਰਾ ਨਾਮ ਅੱਜ ਦਾ ਇਹ ਉਪਰਾਲਾ ਪੀਪਲ ਫੋਰ ਹੋਮੋਨਾਈਡਸ ਸਾਡੇ ਚੀਫ ਡਾਕਟਰ ਕਰਨਜੀਤ ਸਿੰਘ ਚੇਤਨਪੁਰਾ ਔਰ ਡਾਦਾ ਦਾਸ ਚੇਅਰਮੈਨ ਗਿੰਨੀ ਪਾਟਿਆ ਔਰ ਸਾਡੀ ਟੀਮ ਵੱਲੋਂ ਸੰਜਾ ਉਪਰਾਲਾ ਨਾਲ ਸਾਡੇ ਦਰਜੀਤ ਸਿੰਘ ਭਾਜੀ ਜਿਹੜੇ ਲੋਕਾਂ ਨੂੰ ਵੇਅਰ ਕਰਦੇ ਨੇ ਇੱਕ ਇੰਨਾ ਅੱਛਾ ਉਪਰਾਲਾ ਕਰਦੇ ਆ ਲੋਕਾਂ ਨੂੰ ਸੰਜਾਉਂਦੇ ਆ ਪਰ ਬੱਚਿਆਂ ਨੂੰ ਵੀ ਐਜੂਕੇਸ਼ਨ ਦਿੰਦੇ ਆ ਕਿ ਤੁਸੀਂ ਟ੍ਰੈਫਿਕ ਦੇ ਪ੍ਰਤੀ ਸੁਚੇਤਨੋ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਸਮਝਾ ਕੇ ਉਹਨਾਂ ਨੂੰ ਸਿਆਣਾ ਤੇ ਸਮਝਦਾਰ ਬਣਾ ਸਕੀਏ ਆ ਵੀ ਮੁਸ਼ਕਿਲ ਚ ਨਾ ਲੋਕਾਂ ਨੂੰ ਮੁਸ਼ਕਿਲ ਚ ਲਿਆਣ ਔਰ ਜਿਹੜਾ ਨਵਾਂ ਇੱਕ ਨਿਯਮ ਆਇਆ ਹੈ 25 ਤਰੀਕ ਤੋਂ ਬਾਅਦ 21 ਤਰੀਕ ਤੋਂ ਬਾਅਦ ਕਿ 25000 ਰੁਪਏ ਜੁਰਮਾਨਾ ਔਰ ਅਗਰ ਬੱਚੇ ਪਕੜੇ ਗਏ ਨੇ ਕਿਸੇ ਅਸਕੰਮ ਦੇ ਇਤਮਾਪੇ ਉਹਨੂੰ ਸਜ਼ਾ ਹੋਏਗੀ ਦੇਖੋ ਇਹ ਚੀਜ਼ਾਂ ਬੜੀਆਂ ਜ਼ਰੂਰੀ ਹੋ ਗਈਆਂ ਬਹੁਤ ਹੀ ਜ਼ਰੂਰੀ ਹੈ ਇਹ ਚੀਜ਼ਾਂ ਨੂੰ ਸਾਨੂੰ ਸਮੇਂ ਨਾ ਪਵੇਗਾ ਇੱਕ ਦਿਨ ਅਸਾਂ ਆਣਾ ਹੀ ਸੀ ਕਿਉਂ ਆਣਾ ਸੀ ਕਿਉਂਕਿ ਸਮਝਦਾਰ ਹੋਣਾ ਬਹੁਤ ਜ਼ਰੂਰੀ ਹੈ ਨੌਲੇਜ ਹੋਣਾ ਬਹੁਤ ਜ਼ਰੂਰੀ ਹੈ ਬਿਨਾ ਲਾਇਸੈਂਸ ਤੋਂ ਤੁਸੀਂ ਗੱਡੀ ਕੋ ਚਲਾਓਗੇ ਤਾਂ ਬਹੁਤ ਮਾੜੀ ਗੱਲ ਹੈ ਬੰਦੇ ਨੂੰ ਐਜੂਕੇਸ਼ਨ ਹੀ ਨਹੀਂ ਹੈਗੀ ਉਹ ਚੀਜ਼ ਨੂੰ ਕਿਉਂ ਹੋਣਾਗੇ ਅਸੀਂ ਬਿਲਕੁਲ ਔਰ ਮੇਰੇ ਖਿਆਲ ਦੇ ਵਿੱਚ ਅੱਜ ਕੱਲ ਇਹ ਕੋਈ ਨੇ ਇਲੈਕਟ੍ਰਿਕ ਸਕੂਟਰ ਕੱਢਿਆ ਉਹਦੇ 'ਚ ਤੁਸੀਂ ਉਹਦਾ ਡਰਲਿੰਗ ਲਾਇਸੈਂਸ ਬਣਾ ਕੇ ਆਪਣੇ ਬੱਚਿਆਂ ਨੂੰ ਭੇਜ ਸਕਦੇ ਹੋ ਕਿ ਉਹ ਨਿਯਮਾਂ ਨੂੰ ਫਾਲੋ ਕਰੋ ਤਾ ਜੋ ਲੋਕਾਂ ਨੂੰ ਵੀ ਆਪਾਂ ਨਾ ਖਰਾਬ ਕਰੀਏ ਨਾ ਲੋਕਾਂ 'ਚ ਕੋਈ ਚੀਜ਼ ਹੋ ਜਾ ਐਕਸੀਡੈਂਟ ਕਿਉਂ ਹੁੰਦੇ ਆ ਐਕਸੀਡੈਂਟ ਇਸ ਗੱਲ ਤੋਂ ਹੁੰਦੇ ਆ ਪੁਲਿਸ ਉਹਨੇ ਖਲਾਰਦੇ ਆ ਬੱਚੇ ਖਲੋਂਦੇ ਨਹੀਂ ਡਰਦੇ ਮਾਰੇ ਭੱਜ ਬੰਦੇ ਆ ਗਲਤੀ ਕਿੱਤੇ ਆ ਉਹ ਮਾਪਾਬ ਦੀ ਗਲਤੀ ਆ ਹਰ ਵਾਰ ਪੁਲਿਸ ਪ੍ਰਸ਼ਾਸਨ ਦੀ ਗਲਤੀ ਨਹੀਂ ਆ ਦੇਖੋ ਮਾਪੇ ਬਾਪ ਨੂੰ ਵੀ ਮੈਂ ਹਰ ਵਾਰੀ ਇਹ ਗੱਲ ਕੰਨਾ ਕਿ ਮਾਪੇ ਬਾਪ ਲਈ ਵੀ ਜ਼ਰੂਰੀ ਆ ਸਾਡੇ ਬੱਚੇ ਬਹੁਤ ਕੀਮਤੀ ਆ ਵੇਛ ਦੇ ਦਰੋਹਰ ਬੰਨਾ ਇਹਨਾਂ ਨੇ ਅਸੀਂ ਇਹਨਾਂ ਨੂੰ ਅਵੇਅਰ ਕਰੀਏ ਇਹਨਾਂ ਨੂੰ ਨੀਮਾ ਦੇ ਪ੍ਰਤੀ ਸੁਚੇਤ ਕਰੀਏ ਤਾਂ ਜੋ ਨੀਮ ਦੇ 'ਚ ਬੱਚੇ ਰਹਿਣ ਔਰ ਆਪਣੇ ਆਲੇ ਦੁਆਲੇ ਲੋਕਾਂ ਨੂੰ ਖੁਦ ਸਮਝਾਉਂ ਜੋ ਅੱਜ ਸਾਡੀ ਐਨਜੀਓ ਕਰ ਰਹੀ ਹੈ ਔਰ ਦਰਜੀਤ ਸਿੰਘ ਜੀ ਐਸਆਈ ਕਰਦੇ ਪਏ ਨੇ ਲੋਕਾਂ ਨੂੰ ਅਵੇਅਰ ਕਰਨਾ ਬਹੁਤ ਅੱਛੀ ਗੱਲ ਆ ਇਹ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ ਤਾਂ ਜੋ ਆਨਮਲੇ ਸਮੇਂ ਅਸੀਂ ਆਪਣੇ ਬੱਚਾ ਨੂੰ ਵੀ ਅਵੇਅਰ ਕਰ ਸਕੀਏ ਔਰ ਪੇਰੈਂਟਸ ਨੂੰ ਵੀ ਚਾਹੀਦਾ ਕਿ ਆਪਣੇ ਆਸ-ਪਾਸੇ ਆਪਣੇ ਆਸ-ਪਾਸ ਦੇ ਲੋਕਾਂ ਨੂੰ ਵੀ ਸचेਤ ਕਰਨ ਜੀਨਾ ਸਰ ਜਿਨ੍ਹਾਂ ਨੇ ਸੀਟ ਬੈਲਟ ਲਾਈ ਹੀ ਜਿਨ੍ਹਾਂ ਨੇ ਹੈਲਮਟ ਪਾਇਆ ਸੀ ਉਹ ਚੀਜ਼ ਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ ਇਹ ਲੋਕ ਸਮਝਦਾਰ ਨੇ ਇਹ ਆਪਣੀ ਲਾਦ ਨੂੰ ਵੀ ਜਾ ਕੇ ਸਮਝਾਣਗੇ ਦੇਖੋ ਜਦੋਂ ਬੱਚੇ ਦਾ ਚਲਾਣ ਹੁੰਦਾ ਵਾ ਛੁੜਾਣੇ ਆ ਨਾ ਛੱਡ ਦਿਓ ਜੀ ਆਪਾਂ ਆਪਣੇ ਬੱਚੇ ਨੂੰ ਪਹਿਲਾਂ ਹੀ ਸਟੱਪ ਗਲਤ ਕਰ ਦਿੰਨੇ ਆ ਚਾਹੀਦਾ ਹੈ ਜੇ ਬੱਚੇ ਦਾ ਚਲਾਣ ਹੋਣ ਲੱਗਾ ਤਾਂ ਹੁਣ ਦਈਏ ਉਹਨੂੰ ਆਪਣੇ ਕਾਗਜ ਪੂਰੇ ਕਰਨ ਦਈਏ ਤਾਂ ਜੇ ਇੱਕ ਵਾਰੀ ਗਲਤੀ ਫੜੀ ਗਈ ਇਹਨੂੰ ਆਪਣੇ ਸਮਝ ਆ ਜਾਣੀ ਸੋ ਮੇਰੀ ਤਾਂ ਅਪੀਲ ਆ ਆਪਣੇ ਹਰ ਮਾਪੇ ਦੇ ਅੱਗੇ ਕਿ ਆਪਣੇ ਬੱਚਿਆਂ ਨੂੰ ਸਮਝਾਓ ਸੁਚੇਤ ਕਰੋ ਔਰ ਐਜੂਕੇਸ਼ਨ ਦਿਓ ਇਹੜੀ ਚੀਜ਼